ਜੁਗੋ ਜੁਗ ਰਵੇ ਵਸਦਾ, ਅਜੇ ਪਿੰਡਾਂ ਵਿੱਚ ਹੈਗਾ ਭਾਈਚਾਰਾ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਪੁਰਾਣੇ ਸਮੇਂ ਤੋਂ ਬਹੁਤ ਚੀਜ਼ਾਂ ਜਿਹੜੀਆਂ ਸਾਥੋਂ ਅਲੋਪ ਹੋ ਰਹੀਆਂ ਨੇ, ਉਹ ਚੀਜ਼ਾਂ ਭਾਵੇਂ ਦੁਬਾਰਾ ਵਾਪਸ ਨਹੀਂ ਆ ਸਕਦੀਆਂ, ਪਰ ਕੁਝ ਐਸੇ ਪਿੰਡ ਅਜੇ ਵੀ ਹੈਗੇ ਨੇ ਜਿਨ੍ਹਾਂ ਦੇ ਵਿੱਚ ਉਹ ਚੀਜ਼ਾਂ ਬਰਕਰਾਰ ਨੇ। ਕਦੀ ਕਦਾਈ ਸਾਡਾ ਸਾਰਿਆਂ ਦਾ ਐਸੇ ਪਿੰਡਾਂ 'ਚ ਗੇੜਾ ਵੱਜਦਾ ਹੋਏਗਾ ਜਿਨ੍ਹਾਂ ਪਿੰਡਾਂ ਦੇ ਵਿੱਚ ਅਸੀਂ ਅੱਜ ਵੀ ਉਹਨਾਂ ਬਾਬਿਆਂ ਨੂੰ ਸੱਥ ਵਿੱਚ ਬੈਠਿਆਂ ਨੂੰ ਤਾਸ਼ ਖੇਡਦੇ ਹੋਏ ਵੇਖਦੇ ਹਾਂ ਤੇ ਉਹੀ ਗੱਲਾਂ, ਉਹੀ ਸਭ ਕੁਝ ਸਾਨੂੰ ਪੁਰਾਣਾ ਦੇਖਣ ਨੂੰ ਮਿਲਦਾ ਹੈ। ਸੋ ਇਹ ਸਭ ਕੁਝ ਹਰ ਇੱਕ ਪਿੰਡ ਦੇ ਵਿੱਚ ਨਹੀਂ, ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਇਹ ਅਜੇ ਮੌਜੂਦ ਹੈ ਤੇ ਅਕਸਰ ਇਹ ਉਹਨਾਂ ਨੂੰ ਵਧੀਆ ਲੱਗਦਾ ਹੈ ਜਿਨ੍ਹਾਂ ਨੇ ਇਹ ਸਮਾਂ ਪੁਰਾਣੇ ਸਮੇਂ 'ਚ ਦੇਖਿਆ, ਇਹ ਚੀਜ਼ਾਂ ਪੁਰਾਣੇ ਸਮੇਂ 'ਚ ਦੇਖੀਆਂ ਨੇ। ਜਿਨ੍ਹਾਂ ਨੇ ਤੌੜੀ ਦੇ ਦੁੱਧ ਕੜ੍ਹੇ ਹੋਏ ਤੇ ਡਲੇ ਗੁੜ ਦੇ ਖਾਧੇ ਹੋਏ ਆ, ਉਹਨਾਂ ਨੂੰ ਇਹ ਚੀਜ਼ਾਂ ਬਾਰੇ ਜ਼ਿਆਦਾ ਪਤਾ ਹੈ। ਸੋ ਇਸੇ ਗੱਲ 'ਤੇ ਮੋਹਰ ਲਾਉਂਦੇ ਆ ਸਾਡੇ ਲੇਖਕ ਪ੍ਰੀਤਮ ਗੁੜਥਰੀ ਵਾਲਾ ਜੀ। ਸੋ ਉਹ ਲਿਖਦੇ ਨੇ ਕਿ ਜਿਸ ਤਰ੍ਹਾਂ ਪਿੰਡਾਂ ਦੇ ਪਿੰਡ ਅਲੋਪ ਹੋ ਰਹੇ ਨੇ, ਪੁਰਾਣਾ ਸੱਭਿਆਚਾਰ ਅਲੋਪ ਹੋ ਰਿਹਾ ਹੈ, ਪਰ ਬਹੁਤੇ ਐਸੇ ਪਿੰਡ ਨੇ ਹਜੇ ਵੀ ਉਹਨਾਂ ਦੇ ਵਿੱਚ ਭਾਈਚਾਰਾ ਉਹ ਬਰਕਰਾਰ ਹੈ। ਉਸ ਭਾਈਚਾਰੇ ਦੀ ਦਿੱਖ ਸਾਨੂੰ ਨਜ਼ਰ ਆਉਂਦੀ ਹੈ। ਤੇ ਲੇਖਕ ਨੇ ਕੀ ਕੁਝ ਲਿਖਿਆ ਕਿ ਕੀ ਕੁਝ ਉਸ ਨੂੰ ਦੇਖਣ ਨੂੰ ਮਿਲਿਆ, ਆਓ ਆਪਾਂ ਉਹਨਾਂ ਦੀ ਰਚਨਾ ਦੇ ਵਿੱਚ ਪੜ੍ਹਦੇ ਸੁਣਦੇ ਹਾਂ। ਕਹਿੰਦੇ, ਆਪਣੇ ਪਿੰਡ ਦੀ ਸੁਣਾਵਾਂ ਲੋਕੋ ਗੱਲ ਮੈਂ, ਸ਼ਹਿਰੋਂ ਮਿਲਣ ਗਿਆ ਸੀ ਜਦੋਂ ਕੱਲ੍ਹ ਮੈਂ। ਆਪਣੇ ਪਿੰਡ ਦੀ ਸੁਣਾਵਾਂ ਲੋਕੋ ਗੱਲ ਮੈਂ, ਸ਼ਹਿਰੋਂ ਮਿਲਣ ਗਿਆ ਸੀ ਜਦੋਂ ਕੱਲ੍ਹ ਮੈਂ। ਤਾਸ਼ ਖੇਡਦੇ ਸੀ ਬਾਬੇ, ਨਾਲੇ ਮਾਰਦੇ ਸੀ ਦਾਬੇ, ਮੰਨਾ ਭਾਗ ਸਿਆਂ ਜੇ ਤੋੜਦੇ 11, ਜੁਗੋ ਜੁਗ ਰਵੇ ਵਸਦਾ, ਹਾਲੇ ਪਿੰਡਾਂ ਵਿੱਚ ਹੈਗਾ ਭਾਈਚਾਰਾ। ਕਹਿੰਦੇ, ਤੇਜਾ ਸੱਤੀ ਨਾਲ ਅੱਠੀ ਚੱਕ ਲੈ ਗਿਆ, ਤੇਜਾ ਸੱਤੀ ਨਾਲ ਅੱਠੀ ਚੱਕ ਲੈ ਗਿਆ, ਗੇਜੇ ਫੜ ਲਈ ਚਲਾਕੀ ਰੌਲਾ ਪੈ ਗਿਆ। ਪੱਤੇ ਵਗਮੇ ਸੀ ਮਾਰੇ, ਗਾਲੋ ਗਾਲੀ ਹੋ ਗਏ ਸਾਰੇ, ਦੇਰ ਬਾਅਦ ਦੇਖੇ ਖੇਡਦੇ ਦੁਬਾਰਾ, ਜੁਗੋ ਜੁਗ ਰਵੇ ਵਸਦਾ, ਅਜੇ ਪਿੰਡਾਂ ਵਿੱਚ ਹੈਗਾ ਭਾਈਚਾਰਾ। ਸੋ ਅੱਗੇ ਲਿਖਿਆ, ਕਹਿੰਦੇ ਦਾਦੀ ਘਰਾਂ ਵਿੱਚੋਂ ਮਿਲੀ ਮੈਨੂੰ ਰੋਡ ਤੇ, ਦਾਦੀ ਘਰਾਂ ਵਿੱਚੋਂ ਮਿਲੀ ਮੈਨੂੰ ਰੋਡ ਤੇ, ਲੈ ਗਈ ਧੱਕੇ ਨਾਲ ਘਰ ਮੈਨੂੰ ਮੋੜ ਕੇ। ਦੁੱਧ ਤੌੜੀ ਦਾ ਪਿਆਇਆ, ਡਲਾ ਗੁੜ ਦਾ ਖਵਾਇਆ, ਪੀ ਕੇ ਰੱਬ ਦੀ ਸਹੁੰ ਆ ਗਿਆ ਨਜ਼ਾਰਾ, ਜੁਗੋ ਜੁਗ ਰਵੇ ਵਸਦਾ, ਅਜੇ ਪਿੰਡਾਂ ਵਿੱਚ ਹੈਗਾ ਭਾਈਚਾਰਾ। ਬੈਠੇ ਸੱਥ ਵਿੱਚ ਰਹਿੰਦੇ ਨੰਦ ਅਤੇ ਲਾਲੂ ਵੇ, ਬੈਠੇ ਸੱਥ ਵਿੱਚ ਰਹਿੰਦੇ ਨੰਦ ਅਤੇ ਲਾਲੂ ਵੇ, ਜਾ ਕੇ ਹੱਟੀ ਤੋਂ ਲਿਆਉਣੇ ਮੈਂ ਤਾਂ ਆਲੂ ਵੇ, ਹੋਰ ਸੌਦਾ ਵੀ ਲਿਆਉਣਾ ਮੈਂ ਤਾਂ ਘਰ ਵੀ ਚਲਾਉਣਾ, ਤੁਰ ਜਾਣ ਜਾ ਕੇ ਬੋਲ ਸਰਦਾਰਾ, ਜੁਗੋ ਜੁਗ ਰਹੇ ਵਸਦਾ, ਅਜੇ ਪਿੰਡਾਂ ਵਿੱਚ ਹੈਗਾ ਭਾਈਚਾਰਾ। ਅੱਗੇ ਲਿਖਦੇ ਨੇ, ਕਹਿੰਦੇ ਦੁੱਖ ਮਾੜੇ ਮੋਟੇ ਤੇ ਵੀ ਪਿੰਡ ਸਾਰਾ ਆਉਂਦਾ ਏ, ਦੁੱਖ ਮਾੜੇ ਮੋਟੇ ਤੇ ਵੀ ਪਿੰਡ ਸਾਰਾ ਆਉਂਦਾ ਏ, ਸ਼ਰੀਕਾ ਵੀ ਤਾਂ ਬਹਿ ਕੇ ਦੁੱਖ ਨੂੰ ਵੰਡਾਉਂਦਾ ਏ। ਨਾ ਕੋਈ ਵਿਰੋਧ ਅਤੇ ਵੈਰ, ਸਾਰੇ ਮੰਗਦੇ ਨੇ ਖੈਰ, ਇੱਕ ਦੂਜੇ ਤਾਈਂ ਬਣਦੇ ਸਹਾਰਾ, ਜੁਗੋ ਜੁਗ ਰਵੇ ਵਸਦਾ, ਅਜੇ ਪਿੰਡਾਂ ਵਿੱਚ ਹੈਗਾ ਭਾਈਚਾਰਾ।
ਅਖੀਰਲੇ ਪੈਰੇ 'ਚ ਲਿਖਦੇ ਨੇ, ਥੋੜ੍ਹੀ ਜ਼ਿੰਦਗੀ ਅਲੱਗ ਵਿੱਚ ਸ਼ਹਿਰਾਂ ਦੇ, ਥੋੜ੍ਹੀ ਜ਼ਿੰਦਗੀ ਅਲੱਗ ਵਿੱਚ ਸ਼ਹਿਰਾਂ ਦੇ, ਰਹਿਣ ਗੁੜਥਲੀ ਵਾਲਿਆ ਵਾਂਗ ਗੈਰਾਂ ਦੇ, ਦੁੱਖ ਸੁੱਖ ਦੇ ਨਾ ਸੀਰੀ, ਆਈ ਪਈ ਐ ਅਖੀਰੀ, ਚੱਲੇ ਪ੍ਰੀਤਮਾ ਨਾ ਕੋਈ ਯਾਰਾ ਚਾਰਾ, ਜੁਗੋ ਜੁਗ ਰਵੇ ਵਸਦਾ, ਅਜੇ ਪਿੰਡਾਂ ਵਿੱਚ ਹੈਗਾ ਭਾਈਚਾਰਾ, ਜੁਗੋ ਜੁਗ ਰਵੇ ਵਸਦਾ। ਸੋ ਬੜੀਆਂ ਸੋਹਣੀਆਂ ਗੱਲਾਂ ਪ੍ਰੀਤਮ ਸਿੰਘ ਜੀ ਨੇ ਲਿਖੀਆਂ ਨੇ। ਸੋ ਜਿੱਥੇ ਇੱਥੇ ਇਹਨਾਂ ਨੇ ਇਸ ਗੱਲ ਵਾਸਤੇ ਖੈਰ ਮੰਗੀ ਹੈ ਕਿ ਜੁਗੋ ਜੁਗ ਵਸਦਾ ਰਵੇ ਪਿੰਡਾਂ ਦਾ ਭਾਈਚਾਰਾ, ਉੱਥੇ ਨਾਲ ਨਾਲ ਥੋੜ੍ਹੀ ਜਿਹੀ ਤੁਲਨਾ ਵੀ ਕੀਤੀ ਹੈ ਕਿ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਥੋੜ੍ਹਾ ਜਿਹਾ ਮੋਹ ਮਿਲਾਪ ਦਾ ਆਪਸੀ ਫਰਕ ਹੈ। ਸੋ ਇਹਦੇ 'ਚ ਕੋਈ ਅਤਕਥਨੀ ਨਹੀਂ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੰਡਾਂ ਤੇ ਸ਼ਹਿਰਾਂ ਦੇ ਮਾਹੌਲ ਦਾ ਥੋੜ੍ਹਾ ਜਿਹਾ ਫਰਕ ਜ਼ਰੂਰ ਹੁੰਦਾ ਹੈ, ਪਰ ਸੱਚ ਇਹ ਵੀ ਹੈ ਕਿ ਪਿੰਡਾਂ ਦੇ ਵਿੱਚ ਵੀ ਬਹੁਤ ਚੀਜ਼ਾਂ ਜਿਹੜੀਆਂ ਗੁੰਮ ਹੁੰਦੀਆਂ ਜਾਂਦੀਆਂ ਨੇ, ਪਰ ਲੇਖਕ ਅਨੁਸਾਰ ਕੁਝ ਨਾ ਕੁਝ ਭਾਈਚਾਰਾ ਅਜੇ ਪਿੰਡਾਂ ਦੇ ਵਿੱਚ ਪਿਆ ਹੈ ਜਿਹਨੂੰ ਸੰਭਾਲਣ ਦੀ ਲੋੜ ਹੈ। ਸੋ ਦੁੱਖ ਸੁੱਖ ਦੇ ਵਿੱਚ ਇੱਕ ਦੂਜੇ ਨਾਲ ਖੜ੍ਹਨ ਦੀ ਮਿਸਾਲ ਜ਼ਿਆਦਾਤਰ ਪਿੰਡਾਂ ਦੇ ਵਿੱਚ ਦੇਖਣ ਨੂੰ ਅਜੇ ਵੀ ਮਿਲਦੀ ਹੈ। ਸੋ ਆਓ ਆਪਾਂ ਪਿੰਡਾਂ ਵਿੱਚ ਰਹਿੰਦੇ ਇਹ ਸਾਰੀ ਹੰਭਲਾ ਮਾਰੀਏ ਕਿ ਪਿੰਡਾਂ ਦੀ ਇਸ ਸਥਿਤੀ ਨੂੰ ਬਰਕਰਾਰ ਰੱਖਿਆ ਜਾਵੇ, ਇਸ ਭਾਈਚਾਰੇ ਨੂੰ ਹੋਰ ਮਜ਼ਬੂਤ ਕੀਤਾ ਜਾਵੇ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।